ਥਾਣਾ ਮੇਹਟੀਆਣੇ ਦੇ ਐਸਆਈ ਜਗਜੀਤ ਸਿੰਘ ਦੀ ਬਦਲੀ ਹੋਣ ਉਪਰੰਤ ਐਸਐਚਓ ਊਸ਼ਾ ਰਾਣੀ ਨੇ ਅਹੁਦਾ ਸੰਭਾਲਿਆ ਅਤੇ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇਗੀ ਅਤੇ ਉਹਨਾਂ ਨੇ ਕਿਹਾ ਕਿ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਨ ਵਾਲਿਆਂ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਡੈਕ ਵਜਾਉਣ ਤੇ ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਨਾਲ ਹੀ ਨਸ਼ਿਆਂ ਦੇ ਵਪਾਰੀਆਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਮੈਂ ਇੰਸਪੈਕਟਰ ਊਸ਼ਾ ਰਾਣੀ, ਮੈਂ ਅੱਜ ਥਾਣਾ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਜੁਆਇਨ ਕੀਤਾ ਹੈ। ਇਸ ਤੋਂ ਪਹਿਲਾਂ ਮੈਂ ਥਾਣਾ ਚੱਬੇਵਾਲ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ। ਉਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਬਤੌਰ ਐਸਐਚਓ ਤੈਨਾਤ ਰਹੀ ਹਾਂ। ਐਂਡ ਮੈਂ ਆਪਣੇ ਕਾਰਜਕਾਲ ਦੇ ਵਿੱਚ ਜਿਹੜੇ ਆ ਉਹ ਕਾਫੀ ਲੋਕਾਂ ਨੂੰ ਜਿਹੜੀ ਹੈਲਪ ਕੀਤੀ ਹੈ। ਪਲੱਸ ਜਿਹੜੀ ਮੇਰੀ ਇਹੀ ਅੱਗੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਸਾਰਿਆਂ ਨੂੰ ਰਲ ਮਿਲ ਕੇ ਅਸੀਂ ਜਿਹੜਾ ਇਹ ਕੰਮ ਕਰਨਾ ਹੈ। ਪਲੱਸ ਜਿਹੜੇ ਨਸ਼ਾ ਇੱਥੇ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ, ਜਿਹੜੀ ਨਸ਼ਾ ਕਰਨ ਵਾਲਿਆਂ ਦੇ ਜਿਹੜੀ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਆਪਾਂ ਹੋਸਪਿਟਲਸ ਦੇ ਵਿੱਚ ਜਿਹੜਾ ਉਹ ਐਡਮਿਟ ਕਰਵਾਉਣਾ, because he is a victim, ਅਤੇ ਉਹ ਕੋਈ ਸਾਡੇ ਲਈ ਕੋਈ ਦੋਸ਼ੀ ਨਹੀਂ ਹੈ। ਉਹਨਾਂ ਨੂੰ ਆਪਾਂ ਨੂੰ ਉਹਦੀ ਇਲਾਜ ਕਰਾ ਕੇ ਉਹਨੂੰ ਆਪਣੇ ਘਰ ਦੇ ਵਿੱਚ ਆਪਾਂ ਭੇਜਣਾ ਸਹੀ ਸਲਾਮਤ। ਇਸ ਤੋਂ ਇਲਾਵਾ ਜਿਹੜੇ ਨਸ਼ਾ ਜਿਹੜੇ ਵੇਚਦੇ ਨੇ, ਉਹਨਾਂ ਲਈ ਮੇਰੀ ਖੁੱਲ੍ਹੇ ਤੌਰ 'ਤੇ ਚੇਤਾਵਨੀ ਹੈ ਕਿ ਜੇ ਉਹਨਾਂ ਨੇ ਇਸ ਮੇਹਟੀਆਣਾ ਏਰੀਏ ਦੇ ਵਿੱਚ ਆਪਣੇ ਜਿਹੜਾ ਇੱਥੇ ਨਸ਼ਾ ਵੇਚਿਆ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ 'ਤੇ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਏਗੀ। ਸਰਕਾਰ ਵੱਲੋਂ ਹਦਾਇਤਾਂ ਦੇ ਮੁਤਾਬਿਕ ਜਿਹੜੇ ਸਾਡੇ ਲਾਅ ਬਣੇ ਹੋਏ ਨੇ, ਜੇ ਉਹਨਾਂ ਨੂੰ ਕੋਈ ਫੋਲੋ ਨਹੀਂ ਕਰਦਾ, ਡੈਫੀਨੇਟਲੀ ਇਹ ਜਿਹੜੀ ਆ ਲਾਅ ਦੀ ਉਲੰਘਣਾ ਹੈ। ਜਿਹੜੇ ਟ੍ਰੈਫਿਕਸ ਦੇ ਰੂਲਸ ਨੇ, ਉਹ ਇਸੇ ਕਰਕੇ ਬਣਾਏ ਗਏ ਨੇ ਕਿ ਉਹਨਾਂ ਨੂੰ ਆਪਾਂ ਆਪਣੀ ਸੇਫਟੀ ਲਈ ਸੇਫਟੀ ਯੂਜ਼ ਕਰਦੇ ਹੋਏ ਉਹਨਾਂ ਨੂੰ ਆਪਾਂ ਫੋਲੋ ਕਰੀਏ। ਜਿਹੜੇ ਲੜਕੇ ਜਾਂ ਕੋਈ ਵੀ ਹੈਗਾ ਆ, ਬੁਲਟ ਮੋਟਰਸਾਈਕਲ ਦੇ ਕੋਈ ਪਟਾਕੇ ਮਾਰਦੇ ਨੇ ਜਾਂ ਕੋਈ ਹੋਰ ਵੀ ਟ੍ਰੈਫਿਕ ਦੇ ਰੂਲ ਉਲੰਘਣਾ ਕਰਦੇ ਨੇ, ਉਹਨਾਂ 'ਤੇ ਡੈਫੀਨੇਟਲੀ ਅਸੀਂ ਨਾਕਾਬੰਦੀ ਕਰਕੇ, ਇਸ ਤੋਂ ਇਲਾਵਾ ਹੋਰ ਵੀ ਟਾਈਮ ਟਾਈਮ 'ਤੇ ਜਿਹੜੇ ਆ ਟ੍ਰੈਫਿਕ ਦੇ ਅਨੁਸਾਰ ਜਿਹੜੇ ਪ੍ਰੋਗਰਾਮ ਆ, ਉਹਨਾਂ ਨੂੰ ਅਵੇਅਰ ਵੀ ਕਰਾਵਾਂਗੇ। ਪਲੱਸ ਜੇ ਕੋਈ ਇੱਦਾਂ ਦਾ ਕਰਦਾ ਤਾਂ ਡੈਫੀਨੇਟਲੀ ਉਹ 'ਤੇ ਕਾਰਵਾਈ ਹੋਏਗੀ ਜੀ। ਜਿਨ੍ਹਾਂ ਨੂੰ ਲਾਇਸੈਂਸ ਇਸ਼ੂ ਹੁੰਦੇ ਨੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਪਹਿਲਾਂ ਟ੍ਰੈਫਿਕ ਦੇ ਜਿਹੜੇ ਰੂਲਸ ਆ ਉਹ ਬਹੁਤ ਚੰਗੇ ਤਰੀਕੇ ਨਾਲ ਪਤਾ ਹੋਣ। ਇੰਡੀਕੇਟਰਸ ਰੋਂਗ ਸਾਈਡ ਲਗਾਉਣਾ ਜਾਂ ਰੋਂਗ ਪਾਰਕਿੰਗ ਕਰਨਾ ਜਾਂ ਜਿਹੜੇ ਮਤਲਬ ਕਿ ਐਕਸੀਡੈਂਟ ਦਾ ਕਾਰਨ ਬਣਦੇ ਆ, ਐਕਸੀਡੈਂਟ ਕਾਰਨ ਕਰਕੇ ਕਈ ਲੋਕਾਂ ਦੀ ਜਿਹੜੀ ਆ ਉਹ ਸੱਟ ਫੇਟ ਵੀ ਲੱਗਦੀ ਆ, ਪਲੱਸ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਉਹਨਾਂ ਨੂੰ ਬੇਸਿਕਲੀ ਪਹਿਲਾਂ ਜਿਹੜੇ ਆ ਲਾਇਸੈਂਸ ਲੈਣ ਤੋਂ ਪਹਿਲਾਂ ਆਪਣੀ ਜਿਹੜੀ ਆ ਉਹ ਪੂਰੀ ਉਹਨਾਂ ਦੀ ਜਿਹੜੀ ਆ ਸਿੱਖਿਆ ਲੈਣੀ ਚਾਹੀਦੀ, ਸਾਰੇ ਰੂਲਸ ਉਹਨਾਂ ਨੂੰ ਪਤਾ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜੇ ਰੋਂਗ ਪਾਰਕਿੰਗ ਕਰਦੇ ਆ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਕਰਦੇ ਆ, ਤਾਂ ਡੈਫੀਨੇਟਲੀ ਉਹਨਾਂ 'ਤੇ ਵੀ ਅਸੀਂ ਕਾਰਵਾਈ ਕਰਾਂਗੇ।
ਪਲੱਸ ਇਸ ਤੋਂ ਇਲਾਵਾ ਅਸੀਂ ਟਰੈਫਿਕ ਦੇ ਜਿਹੜੇ ਆ ਰੂਲਸ ਸੰਬੰਧੀ ਕੋਈ ਸੈਮੀਨਾਰ ਡੈਫੀਨੇਟਲੀ ਅਸੀਂ ਪ੍ਰੋਗਰਾਮ ਕਰਾਂਗੇ ਇੱਥੇ ਵੀ, ਜਿਹਦੇ ਨਾਲ ਇਹਨਾਂ ਨੂੰ ਲੋਕਾਂ ਨੂੰ ਜਿਹੜਾ ਉਹ ਅਵੇਅਰਨੈਸ ਆਵੇ ਵੀ ਜਿਹੜੀ ਸਾਈਡ ਜਾਣਾ ਆ ਉਹ ਕਿਹੜਾ ਇੰਡੀਕੇਟਰ ਯੂਜ਼ ਕਰਨਾ, ਪਾਰਕਿੰਗ ਕਿੱਥੇ ਕਰਨੀ ਹੈ, ਜਾਂ ਕਿੰਨੀ ਸਪੀਡ 'ਤੇ ਚਲਾਉਣਾ ਆ, ਜਾਂ ਹੈਲਮਟ ਲੈਣਾ ਆ, ਜਾਂ ਸੀਟ ਬੈਲਟ ਕਰਨੀ ਆ। ਇਹ ਡੈਫੀਨੇਟਲੀ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨੂੰ ਕਰਕੇ ਜਲਦੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਕੋਈ ਇੱਦਾਂ ਦਾ ਪ੍ਰੋਗਰਾਮ ਜਿਹੜਾ ਉਹ ਪਬਲਿਕ ਵਾਸਤੇ ਅਰੇਂਜ ਕਰਾਂਗੇ।
ਇਸ ਮੌਕੇ ਮਹਾਨ ਸ਼ਖਸੀਅਤਾਂ ਨੂੰ ਸਰਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।